ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ YouTube channel ਤੇ ਭਰਤੀਆਂ ਨਾਲ ਸੰਬੰਧਿਤ, ਜੌਬ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨਾ ਹੈ Punjab NTT teacher ਭਰਤੀ, ਜਿਹੜੀ 8393 ਟੀਚਰ ਭਰਤੀ ਆਈ ਸੀ, ਉਸ ਦੇ ਸੰਬੰਧ ਵਿੱਚ ਜਾਣਕਾਰੀ ਦੇਵਾਂਗਾ ਇਸ ਵੀਡੀਓ ਦੇ ਵਿੱਚ। ਤਾਂ ਬਹੁਤ ਸਾਰੇ ਇਸ ਦੇ ਸੰਬੰਧ ਵਿੱਚ ਕਮੈਂਟ ਆ ਰਹੇ ਸੀ ਕਿ ਕੀ ਇਹ ਭਰਤੀ ਆਈ ਹੈ, ਕਿ ਕੀ ਇਸ ਦੇ ਵਿੱਚ ਅਪਡੇਟ ਆਈ ਹੈ। ਤਾਂ ਅੱਜ ਆਪਾਂ ਗੱਲ ਕਰਾਂਗੇ ਇਸ ਦੇ ਸੰਬੰਧ ਵਿੱਚ ਕੀ ਜਾਣਕਾਰੀ ਹੈ, ਤਾਂ ਉਸ ਦੀ ਪੂਰੀ ਜਾਣਕਾਰੀ ਦੇਵਾਂਗਾ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਹੈ। ਤਾਂ ਇਸ ਤੋਂ ਪਹਿਲਾਂ ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਪਹੁੰਚਦੀ ਰਹੇ। ਤਾਂ ਆਪਾਂ ਜਾਣਦੇ ਹਾਂ ਵੀ ETT ਜਿਹੜੀ ਹੈ, NTT ਦੀ ਇਹ ਭਰਤੀ ਹੈ ਪੰਜਾਬ ਦੇ ਵਿੱਚ 8393 2020 ਦੇ ਵਿੱਚ ਆਈ ਸੀ ਤੇ 2020 ਦੇ ਬਾਅਦ ਇਸ ਨੂੰ ਭਰਤੀ ਨੂੰ ਜਿਹੜਾ ਕੰਪਲੀਟ ਨਹੀਂ ਕੀਤਾ ਗਿਆ। ਤਾਂ ਉਸ ਦੇ ਸਬੰਧ ਵਿੱਚ ਹੁਣ ਇੱਕ ਗਜਟ ਆਇਆ ਤੇ ਗਜਟ ਦੇ ਵਿੱਚ ਇਹ ਦੱਸਿਆ ਗਿਆ ਕਿ NTT ਦੀ ਜਿਹੜੀ ਹੈ ਉਸ ਦੇ ਵਿੱਚ ਬਹੁਤ ਸਾਰੀਆਂ ਭਰਤੀਆਂ ਦੇ ਸਬੰਧ ਵਿੱਚ ਜਾਣਕਾਰੀ ਦਿੱਤੀ ਗਈ ਹੈ, ਮਾਸਟਰ ਕੇਡਰ, ETT cadre ਤੇ ਉਹ ਲੈਕਚਰਰ ਕੈਡਰ, ਤੇ ਇਸੇ ਤਰ੍ਹਾਂ ਉਸ ਦੇ ਵਿੱਚ 8393 ਭਰਤੀ ਦੇ ਸੰਬੰਧ ਵਿੱਚ ਵੀ ਜਾਣਕਾਰੀ ਦਿੱਤੀ ਗਈ ਹੈ ਕਿ 8393 ਭਰਤੀ ਦੇ ਸੰਬੰਧ ਵਿੱਚ ਜਿਹੜੀ ਪੇ ਸਕੇਲ ਕੀ ਰਹਿਣ ਵਾਲਾ ਹੈ ਤੇ ਪੇ ਸਕੇਲ ਜਿਹੜਾ ਉਸ ਦੇ ਵਿੱਚ ਜਿਹੜਾ ਨਵਾਂ ਪੇ ਸਕੇਲ ਲਾਗੂ ਕੀਤਾ ਜਾਵੇਗਾ। ਜਿਵੇਂ ਕਿ ਆਪਾਂ ਜਾਣਦੇ ਹਾਂ ਵੀ ਸਾਰੀਆਂ ਭਰਤੀਆਂ ਇੱਕ ਵਾਰ ਰੁਕੀਆਂ ਹੋਈਆਂ ਨੇ, ਤੇ ਰੁਕਣ ਦਾ ਕਾਰਨ ਇਹ ਸੀ ਕਿ ਕਿਉਂਕਿ ਛੇਵੇਂ ਪੇ ਕਮਿਸ਼ਨ ਤੇ ਸੈਂਟਰ ਪੇ ਕਮਿਸ਼ਨ ਦਾ ਜਿਹੜਾ ਰੌਲਾ ਚੱਲ ਰਿਹਾ ਸੀ, ਜਿਸ ਦੇ ਸਬੰਧ ਵਿੱਚ ਜਿਹੜੇ ਅਮੈਂਡਮੈਂਟ ਕਰਨੀ ਜ਼ਰੂਰੀ ਸੀ, ਸਰਵਿਸ ਰੂਲ ਜਿਹੜੇ ਇਹ ਚੇਂਜ ਕਰਨੇ ਜ਼ਰੂਰੀ ਸੀ। ਤਾਂ ਇਸ ਲਈ ਜਿਹੜੇ ਹੁਣ ਸਰਵਿਸ ਰੂਲ ਜਿਹੜੇ ਚੇਂਜ ਕਰ ਦਿੱਤੇ ਗਏ ਨੇ, ਤਾਂ ਜਿਸ ਦੇ ਵਿੱਚ ਸਾਰੀਆਂ ਭਰਤੀਆਂ ਦੇ ਸਬੰਧ ਵਿੱਚ ਜਾਣਕਾਰੀ ਦਿੱਤੀ ਗਈ। ਉਸ ਦੇ ਵਿੱਚ ਹੀ ਜਿਹੜੀ ਹੈ NTT ਭਰਤੀ ਦੇ ਸਬੰਧ ਵਿੱਚ ਵੀ ਜਾਣਕਾਰੀ ਦਿੱਤੀ ਗਈ ਹੈ ਕਿ NTT ਦੀ ਜਿਹੜੀ ਭਰਤੀ ਉਹ ਉਸ ਦੇ ਸਬੰਧ ਵਿੱਚ ਪੇ ਸਕੇਲ ਕੀ ਰਹਿਣਾ ਵਾ। ਤਾਂ ਗਜਟ ਦੇ ਵਿੱਚ ਸਿਰਫ ਇਹ ਭਰਤੀਆਂ ਦੇ ਸਬੰਧ 'ਚ ਦੱਸਿਆ ਗਿਆ ਹੈ ਤੇ ਗਜਟ ਦੇ ਵਿੱਚ ਜਿਹੜੀ ਅਮੈਂਡਮੈਂਟ ਕੀਤੀ ਗਈ ਹੈ ਉਸ ਦੇ ਸਬੰਧ ਵਿੱਚ ਜਿਹੜੀ ਜਾਣਕਾਰੀ ਦਿੱਤੀ ਗਈ। ਬਹੁਤ ਸਾਰੇ ਜਿਹੜੇ ਇਹ ਕਹਿ ਰਹੇ ਸੀ ਕਿ NTT ਦੀ ਭਰਤੀ ਜਿਹੜੀ ਹੈ ਉਹ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ। ਤਾਂ ਇਸ ਤੋਂ ਉਮੀਦ ਇਹ ਲੱਗਦੀ ਹੈ ਕਿ ਹੁਣ ਜਿਹੜੀ NTT ਭਰਤੀ ਸਰਕਾਰ ਦੇ ਜਿਹੜੀ ਨਿਗਾਹ ਦੇ ਵਿੱਚ ਹੈ ਤੇ ਇਹ ਜਿਹੜੀ ਭਰਤੀ ਕੰਪਲੀਟ ਕੀਤੀ ਜਾ ਸਕਦੀ ਹੈ। ਤਾਂ ਹੁਣ ਜਿਹੜੇ 2025 ਦੇ ਵਿੱਚ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਨੋਟੀਫਿਕੇਸ਼ਨ ਵੇਖਣ ਨੂੰ ਮਿਲ ਸਕਦਾ ਹੈ। ਤਾਂ ਜੇਕਰ ਨੋਟੀਫਿਕੇਸ਼ਨ ਮਿਲੇਗਾ ਤਾਂ ਆਪਾਂ ਗੱਲ ਕਰਦੇ ਹਾਂ ਵੀ ਇਸ ਦੇ ਵਿੱਚ ਕੁਆਲੀਫਿਕੇਸ਼ਨ ਕੀ ਰਹਿਣ ਵਾਲੀ ਹੋਵੇਗੀ, ਏਜ ਲਿਮਟ ਕੀ ਰਹਿਣ ਵਾਲੀ ਹੋਵੇਗੀ, ਤਾਂ ਕਿਵੇਂ ਭਰਤੀ ਹੋਵੇਗੀ, ਇਸ ਦੇ ਸੰਬੰਧ 'ਚ ਆਪਾਂ ਗੱਲ ਕਰਦੇ ਹਾਂ। ਆਪਾਂ ਪਿਛਲੇ ਨੋਟੀਫਿਕੇਸ਼ਨ ਦੇ ਆਧਾਰ 'ਤੇ ਗੱਲ ਕਰਦੇ ਹਾਂ। ਅਜੇ ਤੱਕ ਕੋਈ ਨਵਾਂ ਨੋਟੀਫਿਕੇਸ਼ਨ ਨਹੀਂ ਆਇਆ ਕਿ ਕਦੋਂ ਭਰਤੀ ਕੱਢੀ ਜਾਵੇਗੀ, ਕਦੋਂ ਭਰਤੀ ਦੇ ਆਨਲਾਈਨ ਹੋਣਗੇ, ਕਿਵੇਂ ਭਰਤੀ ਕੰਪਲੀਟ ਹੋਵੇਗੀ, ਇਸ ਦੇ ਸੰਬੰਧ ਵਿੱਚ ਅਜੇ ਕੋਈ ਵੀ ਜਿਹੜੀ ਅਪਡੇਟ ਨਹੀਂ ਹੈ। ਸਿਰਫ ਗਜਟ ਦੇ ਵਿੱਚ ਇਸ ਦੇ ਸੰਬੰਧ ਵਿੱਚ ਦੱਸਿਆ ਗਿਆ ਕਿ ਪੇ ਸਕੇਲ ਕੀ ਰਹਿਣ ਵਾਲਾ ਹੈ। ਤਾਂ ਜੇ ਆਪਾਂ ਗੱਲ ਕਰੀਏ ਕੁਆਲੀਫਿਕੇਸ਼ਨ ਦੀ, ਤਾਂ ਇਸ ਦੇ ਵਿੱਚ ਜਿਹੜੀ ਹੈ ਕੈਂਡੀਡੇਟ ਨੇ ਘੱਟੋ ਘੱਟ ਪਲੱਸ 2 ਪਾਸ ਕੀਤਾ ਹੋਣਾ ਚਾਹੀਦਾ ਹੈ, ਤਾਂ ਨਾਲ ਜਿਹੜੀ 1 ਸਾਲ ਦਾ NTT ਦਾ ਡਿਪਲੋਮਾ ਪਾਸ ਕੀਤਾ ਹੋਣਾ ਚਾਹੀਦਾ। ਜੋ ਪਿਛਲੇ ਭਰਤੀ ਆਈ ਸੀ ਨੋਟੀਫਿਕੇਸ਼ਨ ਦੇ ਵਿੱਚ 1 ਸਾਲ ਦਾ ਜਿਹੜਾ ਡਿਪਲੋਮਾ ਉਸ ਦੇ ਵਿੱਚ ਮੰਗਿਆ ਗਿਆ ਸੀ। ਕਈ ਕੈਂਡੀਡੇਟ ਨੇ 6 ਮਹੀਨੇ ਦਾ ਡਿਪਲੋਮਾ ਕੀਤਾ ਤਾਂ 6 ਮਹੀਨੇ ਦਾ ਜਿਹੜਾ ਡਿਪਲੋਮਾ ਵੈਲਿਡ ਨਹੀਂ ਹੋਵੇਗਾ, ਅਤੇ ਕਈ ਜਿਹੜੇ 2 ਸਾਲਾਂ ਦਾ ਡਿਪਲੋਮਾ ਵੀ ਕਰਵਾਇਆ ਜਾ ਰਿਹਾ। ਤਾਂ ਘੱਟੋ ਘੱਟ 1 ਸਾਲ ਦਾ ਡਿਪਲੋਮਾ ਕਰਨਾ ਜ਼ਰੂਰੀ ਹੋਵੇਗਾ ਅਤੇ 1 ਸਾਲ ਦਾ ਡਿਪਲੋਮਾ ਜਿਹਨੇ ਕੀਤਾ ਹੋਵੇਗਾ, ਉਹ ਐਲੀਜੀਬਲ ਹੋਏਗਾ। ਅਤੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ ਇਸ ਦੀ ਜਿਹੜੀ ਕੁਆਲੀਫਿਕੇਸ਼ਨ ਦੇ ਵਿੱਚ ਚੇਂਜ ਵੀ ਕੀਤੀ ਜਾ ਸਕਦੀ ਹੈ ਅਤੇ 2 ਸਾਲ ਦਾ ਡਿਪਲੋਮਾ ਵੀ ਮੰਗਿਆ ਜਾ ਸਕਦਾ ਹੈ। ਜੇਕਰ ਹੁਣ ਨਵੇਂ ਕੈਂਡੀਡੇਟ ਜੇ ਕੋਈ ਵੀ ਡਿਪਲੋਮਾ ਕਰ ਰਹੇ ਨੇ, ਤਾਂ ਜੇ ਤੁਸੀਂ 2 ਸਾਲਾਂ ਦਾ ਹੀ ਡਿਪਲੋਮਾ ਕਰੋ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਇਸ ਤੋਂ ਇਲਾਵਾ ਜੇ ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਤਾਂ ਪੰਜਾਬ ਦੇ ਵਿੱਚ ਕੋਈ ਵੀ ਜਿਹੜੀ ਪੋਸਟ ਹੁੰਦੀ ਤਾਂ ਉਸ ਲਈ ਜਿਹੜਾ 10ਵੀਂ ਲੈਵਲ ਤੱਕ ਪੰਜਾਬੀ ਪਾਸ ਕੀਤੀ ਹੋਣੀ ਲਾਜ਼ਮੀ ਹੈ। ਤਾਂ ਇਸ ਲਈ 10ਵੀਂ ਲੈਵਲ ਤੱਕ ਪੰਜਾਬੀ ਪਾਸ ਕੀਤੀ ਹੋਣੀ ਚਾਹੀਦੀ ਹੈ। ਜੇਕਰ ਕੈਂਡੀਡੇਟ ਬਾਹਰ ਦਾ ਤਾਂ ਉਹ 10ਵੀਂ ਜਿਹੜੀ ਹੈ ਐਡੀਸ਼ਨਲ ਸਬਜੈਕਟ ਦੇ ਤੌਰ 'ਤੇ ਕਰ ਸਕਦਾ। ਤਾਂ ਇਸ ਦੇ ਵਿੱਚ ਜਿਹੜੀ ਮਿਨੀਮਮ ਕੁਆਲੀਫਿਕੇਸ਼ਨ ਜਿਹੜੀ ਹੈ, ਉਹ ਪਲੱਸ 2 ਪਾਸ ਹੋਣਾ ਚਾਹੀਦਾ, 1 ਸਾਲ ਦਾ NTT ਦਾ ਡਿਪਲੋਮਾ ਅਤੇ 10ਵੀਂ ਤੱਕ ਦੀ ਪੰਜਾਬੀ ਪਾਸ ਕੀਤੀ ਹੋਣੀ ਚਾਹੀਦੀ। ਜੇ ਏਜ ਲਿਮਟ ਦੀ ਗੱਲ ਕਰੀਏ, ਤਾਂ ਪੰਜਾਬ ਵਿੱਚ ਜਿੰਨੀਆਂ ਵੀ ਪੋਸਟਾਂ ਆਉਂਦੀਆਂ ਨੇ, ਸਾਰਿਆਂ ਵਾਸਤੇ ਜਿਹੜਾ ਏਜ ਲਿਮਟ ਲਗਭਗ 18 ਤੋਂ 37 ਸਾਲ ਰੱਖੀ ਜਾਂਦੀ ਹੈ। ਇੱਕ ਪੰਜਾਬ ਪੁਲਿਸ ਨੂੰ ਛੱਡ ਕੇ ਬਾਕੀ ਜਿਹੜੀਆਂ ਵੀ ਪੰਜਾਬ ਦੀਆਂ ਪੋਸਟਾਂ ਨੇ, 18 ਤੋਂ 37 ਸਾਲ, ਘੱਟੋ ਘੱਟ 18 ਸਾਲ ਅਤੇ ਵੱਧ ਤੋਂ ਵੱਧ 37 ਸਾਲ ਹੁੰਦੀ ਹੈ। ਤਾਂ ਇਸ ਲਈ ਜਿਹੜੀ ਇਸ ਦੇ ਵਿੱਚ ਏਜ ਜਿਹੜੀ ਹੈ, ਪਿਛਲੇ ਨੋਟੀਫਿਕੇਸ਼ਨ ਦੇ ਵਿੱਚ ਵੀ 18 ਤੋਂ 37 ਸਾਲ ਰੱਖੀ ਗਈ ਸੀ, ਅਤੇ ਇਸ ਤੋਂ ਇਲਾਵਾ ਜਿਹੜੇ ਰਿਜ਼ਰਵ ਕੈਟਾਗਰੀ ਨੂੰ ਰੂਲ ਮੁਤਾਬਕ ਜਿਹੜੀ ਹੈ ਛੋਟ ਦਿੱਤੀ ਜਾਵੇ, SC ਨੂੰ 5 ਸਾਲ, BC ਨੂੰ 3 ਸਾਲ ਜਾਂ ਜੋ ਵੀ ਛੋਟ ਹੁੰਦੀ ਹੈ, ਉਸ ਅਨੁਸਾਰ ਜਿਹੜੀ ਹੈ ਛੋਟ ਵੀ ਦਿੱਤੀ ਜਾਂਦੀ ਹੈ। ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਜ਼ਿਆਦਾ ਚਾਂਸ ਜਿਹੜੇ ਨੇ ਉਹ ਰਿਟਨ ਟੈਸਟ ਹੀ ਹੋਣਗੇ, ਕਿਉਂਕਿ ਉਹ ਲਗਭਗ ਸਾਰੀਆਂ ਹੀ ਭਰਤੀਆਂ ਦੇ ਵਿੱਚ ਅੱਜ ਕੱਲ੍ਹ ਰਿਟਨ ਟੈਸਟ ਹੋ ਜਾਂਦੇ ਨੇ, ਤਾਂ ਇਸ ਲਈ ਇਸ ਭਰਤੀ ਦੇ ਵਿੱਚ ਵੀ ਰਿਟਨ ਟੈਸਟ ਹੋਏਗਾ। ਤਾਂ ਇਸ ਤੋਂ ਇਲਾਵਾ ਜਿਹੜੀ ਮੈਰਿਟ ਦੇ ਆਧਾਰ 'ਤੇ ਤੁਹਾਡੀਆਂ ਹੋਣਗੀਆਂ। ਤਾਂ ਪੋਸਟਾਂ ਜਿਹੜੀਆਂ ਨੇ, ਹੁਣ ਜਿਹੜੀ ਪੋਸਟਾਂ ਦੀ ਗੱਲ ਕਰੀਏ, 8393 ਸੀ, ਇਸ ਦੇ ਵਿੱਚ ਪੋਸਟਾਂ ਨੂੰ ਵਧਾਇਆ ਜਾਂ ਘਟਾਇਆ ਜਾ ਸਕਦਾ ਹੈ। ਤਾਂ ਅਜੇ ਜਿਹੜਾ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ, ਜਿਵੇਂ ਹੀ ਨੋਟੀਫਿਕੇਸ਼ਨ ਜਾਰੀ ਹੋਵੇਗਾ, ਉਸ ਦੇ ਸੰਬੰਧ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦੇ ਦਿੱਤੀ ਜਾਵੇਗੀ। ਇਹ ਸੀ ਅੱਜ ਦੀ ਜਾਣਕਾਰੀ, ਇਹ ਸੀ ਅੱਜ ਦੀ ਅਪਡੇਟ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ।